ਭਗਤ ਕਬੀਰ ਜੀ ਦੇ 626ਵੇਂ ਜਨਮ ਦਿਨ ਦੇ ਮੌਕੇ ਤੇ ਇਕੱਠੇ ਹੋਏ ਹਾਂ। ਉਹਨਾਂ ਨੂੰ ਯਾਦ ਕਰਨ ਲਈ ਇਕੱਠੇ ਹੋਏ ਹਾਂ, ਉਹਨਾਂ ਨੂੰ ਕੋਟਨ ਕੋਟ ਪ੍ਰਣਾਮ ਕਰਨ ਲਈ ਇਕੱਠੇ ਹੋਏ ਹਾਂ। ਤਾਂ ਸਭ ਦਾ ਚੱਲਿਆ ਹੋਇਆ ਇੱਕ ਇੱਕ ਕਦਮ ਵੀ ਸਾਡੇ ਲਈ ਬਹੁਤ ਮਹੱਤਵਪੂਰਨ ਹੈ, ਮਾਇਨੇ ਰੱਖਦਾ। ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਸਟੇਜ ਤੇ ਬਿਰਾਜਮਾਨ ਸਾਡੇ Punjab ਦੀ ਵਿਧਾਨ ਸਭਾ ਦੇ ਡਿਪਟੀ ਸਪੀਕਰ ਤੇ ਐਮਐਲਏ ਗੈਰ ਸ਼ੰਕਰ ਰੋੜੀ ਸਾਹਿਬ, ਜੈ ਕਿਸ਼ਨ ਜੀ ਰੋੜੀ ਸਾਹਿਬ, ਹੁਸ਼ਿਆਰਪੁਰ ਤੋਂ ਐਮਐਲਏ ਤੇ Punjab ਦੇ ਰੈਵਨਿਊ ਮਿਨਿਸਟਰ ਬ੍ਰਹਮ ਸ਼ੰਕਰ ਜਿੰਪਾ ਜੀ, ਸਾਡੇ ਐਮਐਲਏ ਸਾਹਿਬ ਪੜ੍ਹੇ ਲਿਖੇ ਡਾਕਟਰ ਨੇ ਜਿਹੜੇ ਨਾਲ ਨਾਲ ਸੇਵਾ ਜਿਹੜੀ ਹੈ ਡਾਕਟਰੀ ਵਾਲੇ ਪਾਸੇ ਵੀ ਨਿਭਾ ਰਹੇ ਨੇ, ਡਾਕਟਰ ਰਵਜੋਤ ਜੀ, ਸਾਡੇ ਪਾਰਟੀ ਦੇ ਐਮਐਲਏ ਸਾਹਿਬ ਗਿੱਲ ਸਾਹਿਬ ਬੈਠੇ, ਔਰ ਹੁਣੇ ਹੁਣੇ ਭਾਰੀ ਗਿਣਤੀ ਦੇ ਵਿੱਚ ਤੁਸੀਂ ਵੋਟਾਂ ਪਾ ਕੇ ਇੱਕ ਨਵਾਂ ਇਤਿਹਾਸ ਹੁਸ਼ਿਆਰਪੁਰ ਦੇ ਲੋਕ ਸਭਾ ਹਲਕੇ ਤੋਂ ਸਿਰਜਿਆ ਹੈ। ਡਾਕਟਰ ਰਾਜਕੁਮਾਰ ਚੱਬੇਵਾਲ ਜੀ, ਜੀ ਕੇ ਮੈਂਬਰ ਪਾਰਲੀਮੈਂਟ ਬਣੇ ਨੇ, ਬਹੁਤ ਬਹੁਤ ਵਧਾਈਆਂ ਇਹਨਾਂ ਨੂੰ। ਔਰ ਨਾਲ ਸਾਡੇ ਸੰਧੂ ਸਾਹਿਬ ਬੈਠੇ ਨੇ, ਮੁਲਤਾਨੀ ਸਾਹਿਬ ਬੈਠੇ ਨੇ, ਸਾਡੇ ਔਲਖ ਸਾਹਿਬ, ਸਾਡੇ ਸਾਰੀ ਟੀਮ ਹੈ ਜਿਹੜੀ ਹੁਸ਼ਿਆਰਪੁਰ ਦੀ। ਸਾਹਮਣੇ ਵੀ ਮੇਰੇ ਬਹੁਤ ਸਾਰੇ ਅਜ਼ੀਜ਼ ਮਿੱਤਰ ਬੈਠੇ ਨੇ, ਸਾਡੇ ਵਲੰਟੀਅਰ ਸਾਹਿਬਾਨ ਬੈਠੇ ਨੇ। ਮੈਂ ਜਾਣਦਾ ਬਹੁਤਿਆਂ ਨੂੰ ਬਾਈ ਨੇਮ ਤੇ ਬਾਈ ਫੇਸ ਜਾਣਦਾ, ਮਿਲਦੇ ਰਹਿੰਦੇ ਹਾਂ। ਸਾਰਿਆਂ ਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਨਾਂ ਨੇ ਐਸੀਆਂ ਰਚਨਾਵਾਂ ਰਚੀਆਂ ਕਿ ਅੱਜ 626 ਸਾਲਾਂ ਬਾਅਦ ਵੀ ਅਸੀਂ ਉਹਨਾਂ ਨੂੰ ਨਤਮਸਤਕ ਕਰ ਰਹੇ ਹਾਂ, ਉਹਨਾਂ ਨੂੰ ਯਾਦ ਕਰ ਰਹੇ ਹਾਂ। ਬਹੁਤ ਘੱਟ ਬੰਦੇ ਹੁੰਦੇ ਨੇ ਜਿਹੜੇ ਜਦੋਂ ਆਪ ਚਲੇ ਜਾਂਦੇ ਨੇ ਪਰ ਉਹਨਾਂ ਦੀ ਸੋਚ ਬਚ ਜਾਂਦੀ ਹੈ। ਭਗਤ ਸਿੰਘ ਹੋਰਾਂ ਨੇ ਵੀ ਕਿਹਾ ਸੀ, ਮੈਨੂੰ ਮੇਰੀ ਮੌਤ ਤੇ ਨਾ ਰੋਇਓ, ਮੇਰੀ ਸੋਚ ਨੂੰ ਬਚਾਇਓ। ਸੋਚ ਹਮੇਸ਼ਾ ਜਿਉਂਦੀ ਰਹਿੰਦੀ ਹੈ। ਸੋ ਉਹਨਾਂ ਦੀ ਸੋਚ ਕਰਕੇ ਆਪਾਂ ਜਿੱਥੇ ਇਕੱਠੇ ਹਾਂ, ਜੋ ਉਹਨਾਂ ਨੇ ਸੋਚਿਆ ਸੀ ਹਜੇ ਉਹ ਕੰਪਲੀਟ ਪੂਰਾ ਹੋਇਆ ਨਹੀਂ। ਹਜੇ ਵੀ ਸਮਾਜ ਦੇ ਵਿੱਚ ਸਾਡੇ ਜਿਹੜਾ ਅੱਗੜ ਪਿਛੜ ਊਚ ਨੀਚ ਹੈਗੀ ਹੈ, ਪੜ੍ਹਾਈ ਦੇ ਬਾਵਜੂਦ ਵੀ, ਸਭ ਸਾਇੰਸ ਦੀ ਤਰੱਕੀ ਦੇ ਬਾਵਜੂਦ ਵੀ ਹਜੇ ਵੀ ਸਾਡੇ ਮਨਾਂ ਦੇ ਵਿੱਚ ਜਿਹੜਾ ਇੱਕ ਦੂਜੇ ਤੋਂ ਉੱਪਰ ਥੱਲੇ ਵਾਲਾ ਜਿਹੜਾ ਵਰਤਾਰਾ ਹੈ ਉਹ ਹਜੇ ਗਿਆ ਨਹੀਂ।
ਤੇ ਭਗਤ ਕਬੀਰ ਜੀ, ਸਤਿਗੁਰੂ ਕਬੀਰ ਜੀ ਕਿਉਂਕਿ ਆਪ ਕੰਮ ਕਰਦੇ ਸੀ, ਹੱਥੀਂ ਕੰਮ ਕਰਦੇ ਸੀ, ਤੇ ਜਿਹੜਾ ਕੰਮ ਕਰਦਾ, ਜਿਵੇਂ ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ ਦਾ ਹੋਕਾ ਦਿੱਤਾ, ਪਰ ਇਕੱਲਾ ਹੋਕਾ ਨਹੀਂ ਦਿੱਤਾ ਨਾ, ਬਾਅਦ ਚ ਫਿਰ 16 ਸਾਲ ਆਖਰੀ ਆਪਣੀ ਜ਼ਿੰਦਗੀ ਦੇ ਕਰਤਾਰਪੁਰ ਕਿਰਤ ਕੀਤੀ ਵੀ ਨਾ, ਬਲਦਾਂ ਦੀ ਜੋੜੀ ਵੀ ਨਾਲ ਗੁਰੂ ਸਾਹਿਬ ਦੀ ਫੋਟੋ ਦੇ ਨਾਲ ਆਉਂਦੀ ਹੈ ਨਾ। ਸੋ ਕਿਰਤ ਕਰਨ ਵਾਲਾ ਜਿਹੜਾ ਬੰਦਾ, ਉਹ ਹਮੇਸ਼ਾ ਕਹਿੰਦਾ ਕੰਮ ਖਤਮ ਕਰੋ, ਕੰਮ ਨਿਬੇੜੋ, ਛੱਡਣਾ ਨਹੀਂ, ਕੱਲ੍ਹ ਤੇ ਨਹੀਂ ਛੱਡਣਾ। ਭਗਤ ਕਬੀਰ ਜੀ ਨੇ ਵੀ ਕਿਹਾ ਸੀਗਾ ਕਿ ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ, ਪਰ ਪਲ ਮੇ ਪਰਲੋ ਹੋਏਗੀ, ਬਹੋਰੀ ਕਰੇਗਾ ਕਬ। ਪੜ੍ਹਦੇ ਹੁੰਦੇ ਸੀ ਅਸੀਂ 7ਵੀਂ 8ਵੀਂ ਚ ਕਿ ਜਿਹੜਾ ਕੱਲ ਤੇ ਕੰਮ ਨਾ ਛੱਡ, ਜਿਹੜਾ ਕੱਲ ਨੂੰ ਕਰਨਾ ਹੈ ਅੱਜ ਕਰ, ਜਿਹੜਾ ਅੱਜ ਕਰਨਾ ਉਹ ਹੁਣੇ ਕਰ, ਵੇਟ ਨਾ ਕਰ। ਕਿਉਂਕਿ ਬੰਦੇ ਤੁਝੇ ਪਤਾ ਨਹੀਂ ਆਪਣੇ ਮਲਾਲ ਕਾ, ਪਲ ਕੀ ਖਬਰ ਨਹੀਂ ਸਮਾਨ 80 ਸਾਲ ਕਾ। ਸੋ ਜਿਹੜਾ ਕੰਮ ਨਿਬੜ ਜੇ ਉਹੀ ਕੰਮ ਵਧੀਆ। ਲਟਕਾ ਕੇ ਰੱਖਣਾ ਕਿਸੇ ਵੀ ਕੰਮ ਨੂੰ, ਚਾਹੇ ਉਹ ਕਿਸੇ ਦੀ ਤਰੱਕੀ ਹੈ, ਚਾਹੇ ਉਹ ਕਿਸੇ ਸਮਾਜ ਦਾ ਕੋਈ ਵਿਕਾਸ ਦਾ ਕੰਮ ਹੈ। ਆਪਾਂ ਹੁਣ ਤੱਕ ਦੇਖਦੇ ਆਏ ਹਾਂ 70 ਸਾਲਾਂ 'ਚ ਫਾਈਲਾਂ ਹੀ ਲਟਕਦੀਆਂ ਪਈਆਂ ਰਹਿ ਜਾਂਦੀਆਂ ਨੇ, ਫਾਈਲਾਂ ਨੂੰ ਜੰਗ ਲੱਗ ਜਾਂਦੀ ਹੈ, ਧੂੜ ਜੰਮ ਜਾਂਦੀ ਹੈ ਫਾਈਲਾਂ ਤੇ, ਫਾਈਲਾਂ ਪਈਆਂ ਰਹਿੰਦੀਆਂ ਨੇ। ਕਿਉਂਕਿ ਜਿਹੜੇ ਸਾਡੇ ਹਾਕਮ ਉਹ ਇਸ ਗੱਲ 'ਚ ਯਕੀਨ ਨਹੀਂ ਰੱਖਦੇ। ਕੋਈ ਗੱਲ ਨਹੀਂ, ਜੇ ਮੇਰੇ ਸਾਈਨ ਨਹੀਂ ਹੋਣਗੇ ਫਿਰ ਕੀ ਹੁੰਦਾ, ਰਹਿਣ ਦਿਓ ਲੋਕਾਂ ਨੂੰ, ਇੱਦਾਂ ਹੀ ਰਹਿਣ ਦਿਓ, ਭਟਕਦੇ ਹੀ ਰਹਿਣ ਦਿਓ, ਲਾਈਨਾਂ 'ਚ ਲੱਗੇ ਹੀ ਰਹਿਣ ਦਿਓ ਇਹਨਾਂ ਨੂੰ। ਅੱਜ ਲੋੜ ਹੈ ਸਾਨੂੰ, ਸਾਡੇ ਸਾਰੇ ਸਮਾਜ ਨੂੰ, ਕਿ ਅਸੀਂ ਏਕਤਾ, ਮਨੁੱਖਤਾ ਤੇ ਏਕ ਨੂਰ, ਇਹ ਤਿੰਨੇ ਚੀਜ਼ਾਂ ਦਿਖਾ ਦਈਏ ਬਸ। ਨਹੀਂ ਤਾਂ ਆਪਾਂ ਕੀ ਕਰਿਆ, ਉਹ ਆ ਹੈ ਜੀ, ਆ ਉਹ ਹੈ, ਉਹ ਆ ਹੈ, ਆ ਨਹੀਂ ਹੈਗਾ, ਇਹਨਾਂ ਚੱਕਰਾਂ 'ਚ ਹੀ ਫਿਰਦੇ ਹਾਂ। ਸਭ ਤੋਂ ਵੱਡੀ ਇਹਦੇ 'ਚ ਰੋਲ ਅਦਾ ਕਰਦੀ ਹੈ ਵਿੱਦਿਆ। ਤੁਸੀਂ ਪੜ੍ਹਾ ਦਿਓ ਬੱਚਿਆਂ ਨੂੰ, ਪੜ੍ਹਾ ਦਿਓ, ਬਾਕੀ ਸਭ ਕੁਝ ਆਪੇ ਸਿੱਖ ਜਾਣਗੇ। ਤੀਜਾ ਨੇਤਰ ਕਹਿੰਦੇ ਆ ਤਾਈਓ ਆਪਾਂ, ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ, ਸਕੂਲਾਂ ਦੀਆਂ ਕੰਧਾਂ ਤੇ ਲਿਖਿਆ ਹੁੰਦਾ ਹੈ। ਸੋ ਇਹ ਤੀਜਾ ਨੇਤਰ ਖੁੱਲ੍ਹ ਜੇ ਫਿਰ ਸਭ ਕੁਝ ਦੁਨੀਆ ਹੋਰ ਤਰ੍ਹਾਂ ਤਰੀਕੇ ਨਾਲ ਦਿਖਣ ਲੱਗ ਜਾਂਦੀ ਹੈ। ਫਿਰ ਊਚ ਨੀਚ, ਫਿਰ ਆ ਛੋਟੀਆਂ ਰਹਿ ਜਾਂਦੀਆਂ ਨੇ ਗੱਲਾਂ, ਪ੍ਰਧਾਨਗੀਆਂ ਜਾਂ ਕੋਈ ਕੁਰਸੀਆਂ, ਇਹ ਅਹੁਦੇ ਛੋਟੇ ਹੋ ਜਾਂਦੇ ਨੇ। ਫਿਰ ਅੱਜ ਮਜਬੂਰੀ 'ਚ ਬੱਚੇ ਗਰੀਬਾਂ ਨੂੰ ਜਿਹੜੇ ਨੇ ਉਹ ਸਰਕਾਰੀ 'ਚ ਪੜ੍ਹਾਉਣੇ ਪੈ ਰਹੇ ਨੇ, ਕਿਉਂਕਿ ਕਰਨ ਕੀ ਫਿਰ ਹੁਣ, ਹੋਰ ਕੋਈ ਚਾਰਾ ਨਹੀਂ। ਅਸੀਂ ਕਿਹਾ ਵੀ ਇਹ ਬਦਲਦੀ ਹੈ। ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਬਦਲਿਆ, ਕਿ ਸਕੂਲ ਠੀਕ ਕਰੀਏ, ਤਾਂ ਉਹਨਾਂ ਨੂੰ ਟਾਈਮ ਲੱਗ ਗਿਆ। ਉਹਨਾਂ ਦਾ ਕਰਿਆ ਹੋਇਆ ਤਜਰਬਾ ਆਪਾਂ ਨੇ ਵਰਤ ਲਿਆ ਇੱਥੇ। ਆਪਾਂ ਬਹੁਤ ਵਧੀਆ, ਬਹੁਤ ਸ਼ਾਨਦਾਰ ਤਰੀਕੇ ਨਾਲ 2 ਸਾਲਾਂ ਦੇ ਵਿੱਚ ਹੀ ਆਪਾਂ ਬਹੁਤ ਅੱਗੇ ਲੰਘ ਗਏ ਵਿੱਦਿਆ ਦੇ ਮਾਮਲੇ 'ਚ। ਤੇ ਇਸੇ ਤਰ੍ਹਾਂ ਹੀ ਹੈਲਥ 'ਚ, ਗਰੀਬ ਦੇ ਇਲਾਜ 'ਚ। ਮੇਰੀ ਜਿਹੜੀ ਸੋਚ ਹੈ, ਜੋ ਮੈਂ ਸੋਚਦਾ, ਤੁਹਾਡੇ ਸਹਿਯੋਗ ਨਾਲ, ਤੁਹਾਡਾ ਸਾਥ ਇਸੇ ਤਰ੍ਹਾਂ ਰਿਹਾ, ਤੁਹਾਡਾ ਯਕੀਨ ਮੇਰੇ ਤੇ ਇਸੇ ਤਰ੍ਹਾਂ ਰਿਹਾ, ਤਾਂ ਇੱਕ ਤਾਂ ਮੈਨੂੰ ਥਕਾਵਟ ਨਹੀਂ ਹੁੰਦੀ, ਦੂਜਾ ਮੈਨੂੰ ਇਹ ਹੁੰਦਾ ਕਿ ਪ੍ਰਮਾਤਮਾ ਨੇ ਇੰਨਾ ਵਧੀਆ ਮੌਕਾ ਦਿੱਤਾ ਭਗਵੰਤ ਮਾਨਾ, ਹੁਣ ਜੇ ਤੂੰ ਹੁਣ ਵੀ ਨਾ ਕੁਝ ਕਰ ਸਕਿਆ Punjab ਵਾਸਤੇ, ਸਟੇਟ ਵਾਸਤੇ, ਲੋਕਾਂ ਵਾਸਤੇ, ਗਰੀਬਾਂ ਵਾਸਤੇ, ਦਬਿਆਂ ਕੁਚਲਿਆਂ ਵਾਸਤੇ, ਫਿਰ ਆਉਣ ਵਾਲੀਆਂ ਪੀੜ੍ਹੀਆਂ ਤੈਨੂੰ ਲਾਂਭਾ ਦੇਣਗੀਆਂ ਵੀ ਇੰਨਾ ਵਧੀਆ ਮੌਕਾ ਮਿਲਿਆ ਸੀ, ਤੁਸੀਂ ਕੀਤਾ ਕਿਉਂ ਨਹੀਂ। ਤਾਂ ਮੈਂ ਇਹੀ ਗੱਲ ਆਪਣੇ ਸਾਥੀਆਂ ਨੂੰ ਕਹਿਣਾ ਕਿ ਬੜਾ ਵਧੀਆ ਮੌਕਾ ਦਿੱਤਾ ਹੋਇਆ, ਲੋਕਾਂ ਨੇ ਆਪਣੇ ਤੇ ਯਕੀਨ ਕੀਤਾ ਹੋਇਆ, ਲੋਕ ਕਹਿੰਦੇ ਕਰ ਲਓ, ਠੀਕ ਕਰ ਲਓ, ਤੇ ਲੋਕ ਸਭ ਤੋਂ ਵੱਡੇ ਨੇ, ਲੋਕਾਂ ਨੇ ਜਿਹੜੀ ਸ਼ਕਤੀ ਦੇਤੀ ਉਹ ਵੱਡੀ ਹੈ। ਮੇਰੀ ਜਿਹੜੀ ਸੋਚ ਹੈ, ਮੇਰੀ ਸੋਚ ਇਹ ਹੈ ਕਿ ਮੈਂ ਲੋਕਾਂ ਦੀ ਮਜਬੂਰੀ ਨੂੰ ਮਰਜ਼ੀ 'ਚ ਬਦਲਣਾ ਚਾਹੁੰਦਾ। ਇਦੋਂ ਪਹਿਲਾਂ ਉਲਟਾ ਕੀਤਾ ਸਰਕਾਰਾਂ ਨੇ, ਮਰਜ਼ੀਆਂ ਨੂੰ ਮਜਬੂਰੀ 'ਚ ਬਦਲਿਆ। ਸਕੂਲ ਇੰਨੇ ਮਾੜੇ ਕਰ ਦੋ ਕਿ ਮਜਬੂਰਨ ਬੱਚੇ ਨੂੰ ਪ੍ਰਾਈਵੇਟ 'ਚ ਪੜ੍ਹਾਉਣਾ ਪੈ ਜੇ, ਸਰਕਾਰੀ ਬੱਸਾਂ ਦੀ ਉਹ ਹਾਲਤ ਕਰ ਦੋ ਕਿ ਮਜਬੂਰਨ ਉਹਨਾਂ ਦੀਆਂ ਆਪਦੀਆਂ ਬੱਸਾਂ 'ਚ ਚੜ੍ਹਨਾ ਪੈ ਜੇ ਪ੍ਰਾਈਵੇਟ 'ਚ। ਸਾਰਾ ਕੁਝ ਮਤਲਬ ਉਲਟਾ ਕਰਤਾ ਜੀ ਕਿ ਗਰੀਬਾਂ ਦੀ ਮਜਬੂਰੀ ਜਾਣ ਬੁੱਝ ਕੇ ਨਹੀਂ ਪੜ੍ਹਨ ਦਿੰਦੇ ਆਪਣੇ ਜਵਾਕਾਂ ਨੂੰ। ਕਾਰਨ ਪਤਾ ਕੀ ਹੈ? ਕਾਰਨ ਇਹ ਹੈ, ਉਹਨਾਂ ਨੂੰ ਪਤਾ ਹੈ ਕਿ ਜੇ ਗਰੀਬ ਦਾ ਜਵਾਕ ਪੜ੍ਹ ਗਿਆ ਉਹ ਫਸਟ ਆਜੂ, ਉਹ ਤਾਂ ਪੜੂਗਾ ਬਹੁਤ, ਉਹ ਤਾਂ ਫਸਟ ਆਊ, ਉਹ ਨੰਬਰ ਲਊਗਾ, ਫਸਟ ਆਊਗਾ, ਅਫਸਰ ਬਣ ਜੂ, ਅਫਸਰ ਬਣ ਜੂ, ਉਹਨੂੰ ਲੱਖ 2-3 ਲੱਖ ਤਨਖਾਹ ਮਿਲਣ ਲੱਗ ਜੂ ਮਹੀਨੇ ਦੀ। ਜੇ ਇੰਨੀ ਤਨਖਾਹ ਮਿਲਣ ਲੱਗ ਗਈ, ਉਹਦੇ ਘਰ ਦੀ ਗਰੀਬੀ ਚੱਕੀ ਜਾਊ। ਜੇ ਉਹਦੇ ਘਰ ਦੀ ਗਰੀਬੀ ਚੱਕੀ ਗਈ, ਫਿਰ ਲੀਡਰਾਂ ਦੇ ਘਰਾਂ ਮੂਹਰੇ, ਇਹਨਾਂ ਦੇ ਮਹਿਲਾਂ ਮੂਹਰੇ ਤੜਕੇ ਤੜਕੇ ਅਰਜ਼ੀਆਂ ਲੈ ਕੇ, ਹੱਥ ਜੋੜ ਕੇ ਲਾਈਨ ਲਾ ਕੇ ਕੌਣ ਆਊਗਾ, ਖੜੂਗਾ ਕੌਣ ਫਿਰ ਇਹਨਾਂ ਕੋਲੇ ਮਿੰਨਤਾਂ ਕਰਨ ਵਾਸਤੇ? ਤਾਂ ਨਹੀਂ ਪੜ੍ਹਨ ਦਿੰਦੇ ਆਪਣੇ ਜਵਾਕਾਂ ਨੂੰ। ਇਹ ਹਜ਼ਾਰਾਂ ਐਸੇ ਮੁੰਡੇ ਕੁੜੀਆਂ ਮੈਨੂੰ ਮਿਲੇ ਨੇ ਜਿਨ੍ਹਾਂ ਨੇ ਵਿਦੇਸ਼ ਜਾਣ ਦੇ ਪ੍ਰੋਗਰਾਮ ਕੈਂਸਲ ਕਰਤੇ ਕਿ ਨਹੀਂ ਹੁਣ ਨਹੀਂ ਜਾਂਦੇ ਜੀ ਅਸੀਂ, ਸਾਨੂੰ ਇੱਥੇ ਨੌਕਰੀ ਮਿਲ ਗਈ। ਕਈਆਂ ਨੂੰ ਇੱਕ ਸਾਲ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਉਹਨਾਂ ਨੇ ਪੜ੍ਹ ਕੇ ਅਗਲਾ ਟੈਸਟ ਦਿੱਤਾ, ਅਗਲਾ ਟੈਸਟ ਵੱਡੀ ਨੌਕਰੀ ਦਾ, ਉਹ ਪਹਿਲੀ ਛੱਡਤੀ ਵੀ ਇਹਨੂੰ ਇਹ ਕਿਸੇ ਹੋਰ ਨੂੰ ਮਿਲ ਜੂਗੀ, ਮੈਂ ਪਟਵਾਰੀ ਬਣ ਗਿਆ। ਪਟਵਾਰੀ ਵਾਲੇ 'ਚ ਪੜ੍ਹ ਕੇ ਡੀਐਸਪੀ ਦਾ ਦੇਤਾ ਟੈਸਟ, ਡੀਐਸਪੀ ਬਣ ਗਿਆ, ਪਟਵਾਰੀ ਛੱਡਤਾ। ਕਿਤੇ ਤਾਂ ਇੱਕ ਸਾਲ 'ਚ ਤਿੰਨ ਤਿੰਨ, ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਤੇ 70 ਸਾਲ 'ਚ ਇੱਕ ਵੀ ਨਹੀਂ ਮਿਲਿਆ। 70 ਸਾਲ 'ਚ ਇੱਕ ਮੌਕਾ ਦਿੱਤਾ। ਜਿਹੜਾ ਜਹਾਜ਼ ਹੈ ਉਹਦੇ ਇੰਜਣਾਂ 'ਚ ਬਹੁਤ ਤਾਕਤ ਹੁੰਦੀ ਹੈ। 350 ਸਵਾਰੀਆਂ, ਉਹਨਾਂ ਦਾ ਸਮਾਨ, ਆਪਦਾ ਭਾਰ, 1.25 ਲੱਖ ਲੀਟਰ ਤੇਲ ਲੈ ਕੇ ਉੱਡ ਜਾਂਦਾ ਹੈ। ਪਰ ਜਦੋਂ ਉਹ ਜਹਾਜ਼ ਰਨਵੇ ਤੇ ਲੱਗਿਆ ਖੜਾ ਹੁੰਦਾ, ਜਦੋਂ ਉੱਤੇ ਏਅਰਪੋਰਟ ਦੇ ਗੇਟ ਤੇ ਲੱਗਿਆ ਖੜਾ ਹੁੰਦਾ ਨਾ, ਉਦੋਂ ਉਹਦੀ ਤਾਕਤ ਜ਼ੀਰੋ ਹੁੰਦੀ ਹੈ ਜੀ, ਕਿਉਂਕਿ ਜਹਾਜ਼ ਦੇ ਬੈਕ ਗੇਅਰ ਨਹੀਂ ਹੁੰਦਾ, ਬੈਕ ਜਾ ਨਹੀਂ ਸਕਦਾ, ਗੇਅਰ ਨਹੀਂ ਹੈਗਾ, ਅੱਗੇ ਬਿਲਡਿੰਗ ਹੈ, ਗੇਟ ਤੇ ਲੱਗਿਆ ਖੜਾ ਹੈ, ਖਤਮ। ਫਿਰ ਇੱਕ ਛੋਟਾ ਜਿਹਾ ਟਰੈਕਟਰ ਆਉਂਦਾ, ਟਰੈਕਟਰ ਵਰਗਾ ਹੀ ਹੁੰਦਾ ਉਹ, ਉਹ ਨਾ ਪਿੱਛੇ ਨੂੰ ਕਰਕੇ ਉਹਨੂੰ ਇਹ ਸਿੱਧਾ ਕਰ ਦਿੰਦਾ, ਉਹਨੂੰ ਜਹਾਜ਼ ਨੂੰ ਰਨਵੇ ਨਜ਼ਰ ਆ ਜਾਂਦਾ। ਉਹ ਟਰੈਕਟਰ ਨੂੰ ਕਹਿੰਦਾ, ਧੰਨਵਾਦ, ਤੇਰਾ ਕੰਮ ਇੰਨਾ ਹੀ ਸੀ, ਹੁਣ ਤੂੰ ਪਰਾਂ ਹੋ ਜਾ, ਹੁਣ ਮੇਰਾ ਕੰਮ ਹੈ। ਉਹ ਜਹਾਜ਼ ਉੱਡਦਾ ਹੈ, ਉਹ ਉਹਨਾਂ ਇੰਜਣਾਂ ਤੇ ਡਿਪੈਂਡ ਕਰਦਾ। ਉਹ ਦਿੱਲੀ ਤੋਂ ਉੱਡ ਕੇ 35 ਮਿੰਟਾਂ ਬਾਅਦ ਚੰਡੀਗੜ੍ਹ ਉਤਰਦਾ ਹੈ ਜਾਂ 14 ਘੰਟਿਆਂ ਬਾਅਦ ਸਨ ਫਰਾਂਸਿਸਕੋ ਉਤਰਦਾ ਹੈ, ਇਹ ਤਾਂ ਉਹਦੇ ਇੰਜਣਾਂ ਤੇ ਡਿਪੈਂਡ ਕਰਦਾ ਹੈ। ਪਰ ਸਭ ਤੋਂ ਜਿਹੜੀ ਵੱਡਾ ਰੋਲ ਨਿਭਾਇਆ ਇਹਦੇ ਵਿੱਚ, ਉਹ ਸੀ ਉਸ ਟਰੈਕਟਰ ਦਾ। ਜੇ ਉਹ ਨਾ ਹੁੰਦਾ, ਉਹ ਸਿੱਧਾ ਨਹੀਂ ਹੋ ਸਕਦਾ ਸੀ, ਫਿਰ ਉਹ ਤਾਕਤ ਜ਼ੀਰੋ ਸੀ। ਸੋ ਮੇਰੇ ਪਿਆਰੇ ਪੰਜਾਬੀਓ, ਬਤੌਰ ਮੁੱਖ ਮੰਤਰੀ ਤੁਹਾਡੇ, ਬਤੌਰ ਤੁਹਾਡਾ ਛੋਟਾ ਵੱਡਾ ਭਾਈ, ਤੁਹਾਡਾ ਪੁੱਤ, ਭਤੀਜਾ, ਬੇਟਾ ਹੋਣ ਦੇ ਨਾਤੇ ਮੈਂ ਉਹ ਟਰੈਕਟਰ ਵਾਲਾ ਰੋਲ ਅਦਾ ਕਰਨਾ ਚਾਹੁੰਦਾ। ਯੂਥ ਦੇ ਵਿੱਚ ਪਾਵਰ ਬਹੁਤ ਹੈ ਯੂਥ ਕੋਲੇ, ਮੈਨੂੰ ਕੋਈ ਸ਼ੱਕ ਨਹੀਂ, ਬਹੁਤ ਟੈਲੈਂਟਡ ਯੂਥ ਹੈ ਸਾਡੇ ਕੋਲੇ। ਨੌਜਵਾਨ ਮੁੰਡੇ ਕੁੜੀਆਂ ਬਹੁਤ ਜ਼ਿਆਦਾ ਜਿਹੜੇ ਨੇ ਇੰਟੈਲੀਜੈਂਟ ਨੇ, ਪਰ ਗੇਟਾਂ ਤੇ ਲੱਗੇ ਖੜੇ ਨੇ। ਕੋਈ ਟੀਚਰ ਜਾਂ ਕੋਈ ਲੀਡਰ ਬਣ ਕੇ ਕੋਈ ਸਿੱਧਾ ਕਰਦੇ ਉਹਨਾਂ ਨੂੰ, ਉੱਡ ਜਾਣਗੇ। ਸੋ ਮੈਂ ਉਹ ਆਪਣੀ ਟੀਮ ਨੂੰ ਵੀ ਕਹਿਣਾ ਰਹਿਣਾ ਕਿ ਉਹ ਟਰੈਕਟਰ ਵਾਲਾ ਰੋਲ ਆਪਾਂ ਅਦਾ ਕਰੀਏ। ਰਨਵੇ ਨੇ ਉਹਨੂੰ ਮੌਕਾ ਦੇ ਦੇਣਾ, ਇੰਜਣਾਂ ਨਾਲ ਉਹਨੇ ਉੱਡ ਜਾਣਾ, ਤਾਂ ਫਿਰ ਕੋਈ ਮੇਰੇ ਖਿਆਲ 'ਚ ਮੰਜ਼ਿਲ ਨਹੀਂ ਇਹੋ ਜਿਹੀ ਹੋਊਗੀ ਜਿਹੜੀ ਸਰ ਨਾ ਕੀਤੀ ਜਾ ਸਕੇ। ਕਿਉਂਕਿ ਪੜ੍ਹਦਾ ਬਹੁਤ ਆ ਮੈਂ, ਬਹੁਤ ਕੁਝ ਪਤਾ ਲੱਗ ਜਾਂਦਾ ਜ਼ਿੰਦਗੀ ਬਾਰੇ। ਮੈਂ 17.5 ਸਾਲ ਦਾ ਘਰੋਂ ਨਿਕਲ ਗਿਆ ਸੀ, ਜੋ ਤੁਸੀਂ ਮੈਨੂੰ ਭਗਵੰਤ ਮਾਨ ਬਣਾਤਾ ਸੀ 17.5 ਸਾਲ ਦੀ ਉਮਰ 'ਚ। ਹੁਣ ਨਾ ਕੋਈ ਫੋਟੋ ਖਿਚਾਉਣ ਦਾ ਚਾਅ ਹੈ, ਨਾ ਕੋਈ ਇਹ ਚਾਅ ਹੈ ਵੀ ਮੈਂ ਟੀਵੀ ਤੇ ਆਵਾਂ। ਟੀਵੀ ਤੇ ਆਉਣ ਵਾਲਾ ਜਾਂ ਫੋਟੋਆਂ ਛਪਾਉਣ ਵਾਲਾ, ਉਹ ਤਾਂ ਚਾਅ ਨਿਬੇੜੀ ਬੈਠੇ ਆ ਜੀ। ਹੁਣ ਤਾਂ ਇੱਕੋ ਹੀ ਚਾਅ ਹੈ ਕਿ ਪੰਜਾਬੀਆਂ ਦੇ ਕੰਮ ਕਿਵੇਂ ਆ ਜਾਈਏ, ਕਿਵੇਂ ਆਪਣੇ ਕਿਸੇ ਸਾਈਨ ਕਰਨ ਨਾਲ ਕਿਸੇ ਘਰ ਦਾ ਚੁੱਲ੍ਹਾ ਬਲਦਾ ਹੋਵੇ, ਕਿਵੇਂ ਆਪਾਂ Punjab ਨੂੰ ਉੱਪਰ ਲੈ ਕੇ ਜਾ ਸਕਦੇ ਹਾਂ, ਕਿਵੇਂ ਹਿਸਟਰੀ ਦੇ ਵਿੱਚ ਲਿਖਿਆ ਜਾਊਗਾ ਕਿ ਜਦੋਂ Punjab ਦੁਬਾਰੇ ਲੀਹ ਤੇ ਚੜ੍ਹਿਆ ਉਦੋਂ ਕੌਣ-ਕੌਣ ਅਫਸਰ ਸੀ, ਕੌਣ-ਕੌਣ ਐਮਐਲਏ ਸੀ, ਕੌਣ-ਕੌਣ ਮੰਤਰੀ ਸੀ, ਕੌਣ-ਕੌਣ ਜਿਹੜੇ ਟੀਚਰ ਸੀ, ਕੌਣ-ਕੌਣ ਪ੍ਰਿੰਸੀਪਲ ਸੀ। ਉਦੋਂ ਤੁਹਾਡਾ ਸਾਰਿਆਂ ਦਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ। ਇਹ ਗੱਲ ਮੇਰੀ ਨੋਟ ਕਰ ਲਿਓ।
ਸੋ ਮੇਰਾ ਇੱਕੋ ਹੀ ਮਕਸਦ ਹੈ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਨਾ ਹੋਵੇ ਜਿਹੜਾ ਲੋਕ ਵਿਰੋਧੀ ਹੋਵੇ। ਵਿਰੋਧੀ ਪਾਰਟੀਆਂ ਵਾਲਿਆਂ ਨੇ ਤਾਂ ਕੁਛ ਵੀ ਬੋਲ ਦੋ ਨਾ, ਉਹਨਾਂ ਕਹਿਣਾ ਹੀ ਕਹਿਣਾ ਹੈ। ਉਹਨਾਂ ਨੇ ਤਾਂ ਨੁਕਸ ਕੱਢਣੇ ਹੀ ਕੱਢਣੇ ਨੇ, ਉਹਦਾ ਕੰਮ ਹੀ ਇਹ ਹੈ ਉਹਨਾਂ ਦਾ। ਇੱਕ ਬੰਦਾ ਸੀਗਾ, ਬੜੇ ਨੁਕਸ ਕੱਢਦਾ ਸੀ ਉਹ, ਜਿਹੜੀ ਗੱਲ ਦੇਖ ਲਓ ਉਹ 'ਚੋਂ ਨੁਕਸ ਕੱਢ ਦਿੰਦਾ ਸੀ। ਨੈਗੇਟਿਵ ਬੰਦਾ ਸੀ, ਕਦੇ ਖੁਸ਼ ਨਹੀਂ ਹੋਇਆ, ਹਰੇਕ ਚੀਜ਼ 'ਚ ਕਮੀ ਕੱਢ ਦੇਣੀ। ਉਹਦੇ ਦੋਸਤ ਮਿੱਤਰ ਵੀ ਬਹੁਤ ਦੁਖੀ ਸੀ, ਯਾਰ ਹਰੇਕ ਚੀਜ਼ 'ਚ ਕਮੀ ਕੱਢ ਦਿੰਦਾ। ਇੱਕ ਦਿਨ ਕੀ ਹੋਇਆ, ਉਹਦੇ ਦੋਸਤਾਂ ਮਿੱਤਰਾਂ ਨੂੰ ਇੱਕ ਕੁੱਤਾ ਮਿਲ ਗਿਆ ਜਿਹੜਾ ਪਾਣੀ ਦੇ ਉੱਤੇ ਤੁਰ ਸਕਦਾ ਸੀ, ਪਾਣੀ ਦੇ ਉੱਤੇ ਤੁਰ ਸਕਦਾ ਸੀ ਕੁੱਤਾ। ਉਹਨਾਂ ਨੇ ਆਪਸ 'ਚ ਪ੍ਰੋਗਰਾਮ ਬਣਾ ਲਿਆ, ਕਹਿੰਦੇ ਉਹਨੂੰ ਬੁਲਾਈਏ ਇੱਥੇ, ਜਦੋਂ ਉਹਦੇ ਮੂਹਰੇ ਪਾਣੀ ਦੇ ਉੱਤੇ ਤੁਰਿਆ, ਇਹਦੇ ਚੋਂ ਨਹੀਂ ਉਹ ਨੁਕਸ ਕੱਢ ਸਕਦਾ, ਇਹ 'ਚ ਕੀ ਕਮੀ ਕੱਢੂਗਾ ਵੀ, ਇਹ 'ਚ ਤਾਂ ਉਹਨੂੰ ਤਾੜੀਆਂ ਮਾਰਨੀਆਂ ਪੈਣਗੀਆਂ ਵੀ ਕਮਾਲ ਹੈ। ਬੁਲਾ ਲਿਆ ਜੀ ਉਹਨੂੰ, ਟੋਬੇ ਦੇ ਇੱਧਰਲੇ ਪਾਸਿਓਂ, ਛੱਪੜ ਦੇ ਇੱਧਰਲੇ ਪਾਸਿਓਂ ਕੁੱਤਾ ਛੱਡਿਆ, ਕੁੱਤਾ ਤੁਰ ਕੇ ਪਾਣੀ ਦੇ ਉੱਤੇ ਤੁਰ ਕੇ ਛੱਪੜ ਦੇ ਪਰਲੇ ਪਾਸੇ ਨਿਕਲ ਗਿਆ। ਯਾਰ ਦੋਸਤ ਕਹਿੰਦੇ ਵਾਹ ਬਈ ਵਾਹ, ਹੁਣ ਦੱਸ ਬਈ ਕੀ ਕਹਿਣਾ ਚਾਹੇਗਾ? ਕਹਿੰਦਾ ਮੈਂ ਸਮਝ ਗਿਆ, ਇਹਦਾ ਮਤਲਬ ਕੁੱਤੇ ਨੂੰ ਤੈਰਨਾ ਨਹੀਂ ਆਉਂਦਾ। ਫੇਰ ਕੱਢਤਾ ਨੁਕਸ ਯਾਰ, ਦੱਸੋ ਕੀ ਕਰੀਏ। ਇਹ ਨੇ ਵਿਰੋਧੀ ਪਾਰਟੀਆਂ ਵਾਲੇ ਆਪਣੇ ਵਾਲੇ, ਕੁਛ ਕਰ ਦੋ ਮਰਜ਼ੀ, ਉਹ 'ਚ ਕੁਛ ਨੁਕਸ ਕੱਢ ਦੇਣਾ ਬਸ। ਆ ਐਂ ਕਿਉਂ ਨਹੀਂ ਕੀਤਾ ਫਿਰ, ਆਹ ਤਾਂ ਕਰਤਾ ਚੱਲ ਠੀਕ ਆ, ਐਂ ਕਿਉਂ ਨਹੀਂ ਕੀਤਾ? ਕਦੇ ਕਿਸੇ ਵਿਰੋਧੀ ਪਾਰਟੀ ਵਾਲੇ ਨੇ ਦੱਸਿਆ ਕਿ 829 ਮੁਹੱਲਾ ਕਲੀਨਿਕ ਬਣ ਗਏ ਜਿੱਥੇ 1.5 ਕਰੋੜ ਬੰਦਾ ਦਵਾਈਆਂ ਲੈ ਕੇ ਠੀਕ ਹੋ ਗਿਆ? ਕਦੇ ਦੱਸਿਆ ਕਿਸੇ ਨੇ? ਨਹੀਂ ਦੱਸਿਆ। ਕਿਸੇ ਨੇ ਦੱਸਿਆ ਕਿ ਆਪਾਂ ਪਾਵਰ ਪਲਾਂਟ, ਥਰਮਲ ਪਲਾਂਟ ਆਮ ਤੌਰ ਤੇ ਸਰਕਾਰਾਂ ਵੇਚਦੀਆਂ ਹੁੰਦੀਆਂ ਨੇ ਪ੍ਰਾਈਵੇਟ ਵਾਲਿਆਂ ਨੂੰ, ਅਸੀਂ ਪ੍ਰਾਈਵੇਟ ਵਾਲਿਆਂ ਤੋਂ ਇੱਕ ਥਰਮਲ ਪਲਾਂਟ ਜਿਹੜਾ ਗੋਇੰਦਵਾਲ ਸਾਹਿਬ ਵਾਲਾ, ਉਹਦਾ ਨਾਮ ਸ੍ਰੀ ਗੁਰੂ ਅਮਰਦਾਸ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਰੱਖਿਆ, ਉਹ ਖਰੀਦ ਲਿਆ। ਕਦੇ ਦੱਸਿਆ ਤੁਹਾਨੂੰ ਕਿਸੇ ਨੇ? ਸਗੋਂ ਉਹਦੀ ਖਰੀਦ ਚ ਕੱਢੀ ਜਾਂਦੇ, ਨਾ ਨਾ ਤਾਂ ਐਵੇਂ ਉਹੀ ਖਰੀਦ ਲਿਆ, ਹੈ ਨਹੀਂ ਕੁਛ ਇਹ ਚ। ਉਹ ਭਾਈ 540 ਮੈਗਾਵਾਟ ਦਾ ਚੱਲਦਾ ਥਰਮਲ ਪਲਾਂਟ ਹੈ, 2 ਕਰੋੜ ਰੁਪਇਆ ਪਰ ਮੈਗਾਵਾਟ ਦੀ ਕੀਮਤ ਤੇ ਖਰੀਦਿਆ। ਸਰਕਾਰੀ ਅਦਾਰੇ ਹੁੰਦੇ ਨੇ, ਐ ਕੋਈ ਸਿੱਧਾ ਨਹੀਂ ਹੁੰਦਾ ਕਿ ਮੱਝ ਵੇਚਤੀ ਸੰਗਲ ਫੜਾਤਾ ਤੇ ਐ ਥਰਮਲ ਪਲਾਂਟ ਆ ਗਿਆ। ਨੋ ਨੋ ਨੋ, ਇੱਕ ਬਕਾਇਦਾ ਤੌਰ ਤੇ ਏਜੰਸੀ ਹੈ ਸੈਂਟਰ ਸਰਕਾਰ ਦੀ, ਉੱਥੇ ਸੌਦੇ ਹੁੰਦੇ, ਉੱਥੇ ਬਿੱਡ ਹੁੰਦੀ ਹੈ, ਉੱਥੇ ਫਿਰ ਜਾ ਕੇ ਕਿਤੇ ਉਹਦਾ ਜਿਹੜਾ ਸਾਰਾ ਫਾਈਨਲਾਈਜ਼ ਹੁੰਦਾ, ਬੈਂਕਾਂ ਦੀਆਂ ਗਰੰਟੀਆਂ ਹੁੰਦੀਆਂ ਨੇ, ਸਭ ਕੁਝ ਫਿਰ ਕਿਤੇ ਖਰੀਦਿਆ ਜਾਂਦਾ। 540 ਮੈਗਾਵਾਟ ਦਾ 2 ਕਰੋੜ ਪਰ ਮੈਗਾਵਾਟ, 1080 ਕਰੋੜ ਦਾ ਖਰੀਦਿਆ। ਜੇ ਅੱਜ ਬਣਾਉਣਾ ਹੋਵੇ 540 ਮੈਗਾਵਾਟ ਦਾ, ਪਹਿਲੀ ਗੱਲ ਤਾਂ 4 ਸਾਲ ਬਣਨ ਨੂੰ ਲੱਗਣਗੇ। ਨੰਬਰ 2 ਤੇ ਜਦੋਂ ਤੱਕ ਬਣੂਗਾ ਤਾਂ ਉਹਦੀ ਕੀਮਤ ਹੋਊਗੀ 8 ਕਰੋੜ 35 ਲੱਖ ਰੁਪਈਆ ਪਰ ਮੈਗਾਵਾਟ, ਯਾਨੀ ਕਿ ਜੇ 540 ਵਾਲਾ ਖਰੀਦਣਾ 5000 ਕਰੋੜ ਦਾ ਸੌਦਾ ਆਪਾਂ ਨੇ 1000 ਕਰੋੜ ਚ, 1100 ਕਰੋੜ ਚ ਲੈ ਲਿਆ। ਹੋਰ ਇਹ ਤੋਂ ਬਾਅਦ ਕੀ ਸਸਤਾ ਸੌਦਾ ਹੋ ਸਕਦਾ?
ਕਦੇ ਇਹਨਾਂ ਨੇ ਦੱਸਿਆ ਵੀ 400 ਕਿੱਲਾ ਉਹਦੇ ਨਾਲ ਆਪਾਂ ਨੂੰ ਫ੍ਰੀ ਵੀ ਆ ਗਿਆ, 400 ਏਕੜ ਜ਼ਮੀਨ ਆ ਗਈ, ਉੱਥੇ ਆਪਾਂ ਸੋਲਰ ਲਾਵਾਂਗੇ ਹੁਣ? ਕਦੇ ਦੱਸਿਆ ਨਾ। ਨੁਕਸ ਕੱਢਣੇ ਭਗਵੰਤ ਮਾਨ ਤੜਕੇ ਉੱਠ ਜਾ, ਕਈ ਤਾਂ ਤੜਕੇ ਉੱਠਣ ਸਾਰ ਅਜੇ ਇੱਕ ਇੱਕ ਅੱਖ ਅੱਧੀ ਖੁੱਲੀ ਹੁੰਦੀ, ਇੱਕ ਹਜੇ ਖੁੱਲੀ ਨਹੀਂ ਹੁੰਦੀ, ਪਹਿਲੀ ਕਹਿੰਦੇ ਭਗਵੰਤ ਮਾਨ ਦੇ ਵਿਰੁੱਧ ਪਾ ਦਿਓ ਕੁਛ, ਪਾ ਦਿਓ ਯਾਰ, ਪਾ ਦਿਓ ਬਸ। ਆਹ ਪੰਗਾ ਇਹਨਾਂ ਦਾ। ਮੈਨੂੰ ਕੀ ਪ੍ਰੋਬਲਮ ਹੈ, ਕਰੀ ਜਾਣ, ਉਹ ਸੌ ਕੰਮ ਲੱਗੇ ਹੋਏ ਨੇ, ਮੈਂ ਆਪਣਾ ਕੰਮ ਕਰੀ ਜਾਂਦਾ, ਉਹ ਆਪਦਾ ਕਰੀ ਜਾਂਦੇ ਆ। ਸੋ ਇਹ ਉਹਨਾਂ ਦੇ ਪਿੱਛੇ ਲੱਗਣਾ, ਆਪਾਂ ਦੇਖਣਾ ਵੀ ਆਪਾਂ ਤਰੱਕੀ ਕਿਵੇਂ ਕਰ ਰਹੇ ਹਾਂ, ਆਪਣੇ ਬੱਚੇ ਤਰੱਕੀ ਕਰ ਰਹੇ ਨੇ, ਸਕੂਲ ਬਣ ਗਏ, ਸਕੂਲ ਆਫ ਐਮੀਨੈਂਸ ਬਣ ਗਏ, ਬਿਜਲੀ ਦੇ ਬਿੱਲ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਜੀ, ਤੁਹਾਡੇ ਚੋਂ ਵੀ ਬਹੁਤ ਸਾਰਿਆਂ ਦਾ ਆਉਂਦਾ ਹੋਣਾ, ਜ਼ੀਰੋ ਆਊਗਾ ਜੀ, ਜਦੋਂ ਬਿਜਲੀ ਹੈਗੀ ਸਾਡੇ ਕੋਲੇ। ਮੈਂ ਕਿਹੜਾ ਕੋਈ ਪੱਲਿਓਂ ਦੇ ਰਿਹਾ ਜੀ ਪੈਸੇ? ਸਾਡੇ ਨਾਲ ਇੱਕ ਮੁੰਡਾ ਸੀਗਾ, 10ਵੀਂ ਕਲਾਸ 'ਚ ਫਲਾਈਂਗ ਆ ਗਈ, ਉਹਦੇ ਨਕਲ ਦਾ ਪਰਚਾ ਬਣ ਗਿਆ, ਨਕਲ ਦਾ ਕੇਸ ਪੈ ਗਿਆ, ਉਹਨੇ ਇੱਥੇ ਲਿਖ ਰੱਖਿਆ ਸੀਗਾ ਬਾਂਹ 'ਤੇ, ਤੇ ਉਹ ਗਿਆ ਲੀਡਰ ਕੋਲੇ, ਹੁਣ ਹੀ 25-30 ਸਾਲ ਪਹਿਲਾਂ ਦੀ ਗੱਲ ਹੈ, ਵੀ ਜਨਾਬ ਜੀ MLA ਕੋਲ ਗਿਆ, ਲੋਕਲ ਕੋਲੇ, ਉਹਦਾ ਬਾਪੂ ਜਾਣਦਾ ਹੋਣਾ, ਵੀ ਐਂ ਕਰਕੇ ਕੇਸ ਪੈ ਗਿਆ। ਉਹਨੇ ਬੋਰਡ ਦੇ ਚੇਅਰਮੈਨ ਨੂੰ ਕਿਹਾ, ਚੇਅਰਮੈਨ ਕਹਿੰਦਾ ਵੀ ਠੀਕ ਹੈ ਕੋਈ ਨਹੀਂ, ਕਹਿੰਦਾ ਹੁਣ ਕੇਸ ਤਾਂ ਪੈ ਗਿਆ, ਹੁਣ ਇਹ ਮੁੰਡੇ ਦੀ ਪੇਸ਼ੀ ਪਊਗੀ ਮੇਰੇ ਕੋਲੇ, ਇਹ ਮੈਨੂੰ ਗੱਲਾਂ ਤਿੰਨ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਮੈਂ ਕੱਲ੍ਹ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ 'ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ। ਇੱਕ ਕਹਿ ਦੇ ਕਿ ਜੀ ਮੈਂ ਜੋ ਇਹ 'ਤੇ ਲਿਖਿਆ ਹੋਇਆ ਉਹ 'ਚੋਂ ਪੇਪਰ 'ਚ ਕੁਛ ਆਇਆ ਵੀ ਨਹੀਂ। ਤੇ ਤੀਜਾ ਸਮਝ ਵੀ ਨਹੀਂ ਆਉਂਦੀ ਸੀ ਪੜ੍ਹਾਈ, ਮਤਲਬ ਵੀ ਜੋ ਪੜ੍ਹਿਆ ਜਾ ਸਕੇ, ਬਸ ਸਿਆਹੀ ਦੇ ਸ਼ੱਕ 'ਚ ਮੇਰੇ 'ਤੇ ਕੇਸ ਬਣਾ ਦਿੱਤਾ। ਆਹ ਤਿੰਨ ਗੱਲਾਂ ਕਹਿੰਦਾ ਕਹਿ ਦੇ, ਬਰੀ ਕਰ ਦੇਣਾ। ਉਹ ਕਹਿੰਦਾ ਠੀਕ ਹੈ ਜੀ, ਪੇਸ਼ੀ ਪੈ ਗਈ, ਚਲਿਆ ਗਿਆ ਮੁੰਡਾ। ਤੇ ਉਹਨੇ ਫੋਨ ਕੀਤਾ ਬੋਰਡ ਦੇ ਚੇਅਰਮੈਨ ਨੇ MLA ਨੂੰ, ਕਹਿੰਦਾ ਕਿਹੜੇ ਪਿੰਡ ਦਾ? ਕਹਿੰਦਾ ਸਤੌਜ ਦਾ ਜੀ। ਉਦੋਂ ਪਿੰਡ ਮੇਰਾ ਮੇਰੇ ਕਰਕੇ ਮਸ਼ਹੂਰ ਸੀ ਕਲਾਕਾਰ ਦੇ ਕੋਲ। ਅੱਛਾ ਭਗਵੰਤ ਮਾਨ ਵਾਲਾ ਸਤੌਜ? ਕਹਿੰਦੇ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦੇ ਕੀ ਗੱਲ ਜੀ? ਕਹਿੰਦਾ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਫੈਸਲਾ ਕੀ ਲਵਾਂ। ਉਹ ਕਹਿੰਦੇ ਕਿਵੇਂ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਅੱਜ ਮੈਨੂੰ ਕਹਿਣੀਆਂ ਸੀ ਉਹ ਵੀ ਬਾਂਹ 'ਤੇ ਲਿਖ ਕੇ ਲਿਆ, ਐਂ ਲਿਆ ਲਿਖ ਕੇ ਲੈ ਗਿਆ ਜੀ, ਮੈਂ ਕੱਲ੍ਹ ਮਿਟਾਉਣਾ ਭੁੱਲ ਗਿਆ ਸੀ। ਐਂ ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕੇਸ ਹੋਰ ਪਾਵਾਂ ਇਹ 'ਤੇ ਜਾਂ ਇਹਨੂੰ ਬਰੀ ਕਰਾਂ। ਸੋ ਸਾਨੂੰ ਤਾਂ ਨਾ ਸਿਖਾਉਂਦੇ ਹੀ ਨਹੀਂ ਜੀ, ਸਾਨੂੰ ਤਾਂ ਬਾਹਾਂ ਬੂਹਾਂ 'ਤੇ ਲਿਖਣਾ ਹੀ ਸਿਖਾਉਂਦੇ ਨੇ ਬਸ, ਪਰਚੀ ਖਾ ਜਾਓ, ਚਾਰ ਨੰਬਰ ਘੱਟ ਆ ਜਾਣਗੇ ਯਾਰ, ਤੂੰ ਸਰੀਰ ਤਾਂ ਨਾ ਘੱਟੋ ਘੱਟ ਰਿਸਕ ਤੇ ਪਾਓ, ਪਰਚੀ ਖਾ ਗਏ।
ਪਤਾ ਨਹੀਂ ਕੀ ਸਿਖਾਈ ਗਏ ਸਾਨੂੰ ਯਾਰ। ਸੋ ਮੈਂ ਇਸੇ ਕੰਮ ਤੇ ਮੈਂ ਨਾ ਤਾਂ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ, ਨਾ ਮੈਂ ਬੱਸਾਂ 'ਚ ਹਿੱਸਾ ਪਾਉਣਾ, ਨਾ ਮੈਂ ਹਵੇਲੀਆਂ ਢਾਬਿਆਂ 'ਚ ਹਿੱਸਾ ਪਾਉਣਾ, ਨਾ ਮੈਂ ਰੇਤੇ ਦੀਆਂ ਖੱਡਾਂ 'ਚ ਹਿੱਸਾ ਪਾਉਣਾ। ਮੈਂ ਹਿੱਸਾ ਜ਼ਰੂਰ ਪਾਉਣਾ, ਪਰ ਪਾਉਣਾ 3.5 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਪਾਉਣਾ। लोगों को अक्सर कहते सुना है, लोगों को ਮੈਂ ਇੱਕ ਹੋਰ ਬੇਨਤੀ ਕਰਦਾ, ਕੋਈ ਲੋਕਲ ਇਲਾਕੇ ਦੀ ਕੋਈ ਮੰਗ ਜਾਂ ਵੈਸੇ ਤਾਂ ਬਹੁਤ ਸਾਰਾ ਪੈਸਾ ਪਹਿਲੇ ਹੀ ਹੁਸ਼ਿਆਰਪੁਰ ਦੇ ਵਿੱਚ ਚੱਲ ਰਿਹਾ, ਸੀਵਰੇਜ ਦਾ ਕੰਮ ਚੱਲ ਰਿਹਾ ਆ, ਹਰਿਆਣਾ ਕਸਬਾ ਜਿਹੜਾ ਉੱਥੇ ਐਸਟੀਪੀ ਦਾ ਪਲਾਂਟ ਜਿਹੜਾ ਉਹ ਲੱਗ ਰਿਹਾ ਹੈ। ਕੋਈ ਕਿਸੇ ਕਿਸਮ ਦਾ ਕੰਮ ਹੋਵੇ ਇੱਥੇ ਦੱਸ ਦਿਓ, ਡੀਸੀ ਦਫ਼ਤਰ 'ਚ ਦੱਸ ਦਿਓ, ਤਹਿਸੀਲ 'ਚ ਦੱਸ ਦਿਓ, ਮੇਰੇ ਕੋਲ ਪਹੁੰਚ ਜਾਊਗਾ। ਕਿਉਂਕਿ ਹਰ ਰੋਜ਼ ਮੈਂ ਡਿਟੇਲ ਲੈਂਦਾ ਕਿ ਕੰਮ ਕਿਹੜੇ ਕਿਹੜੇ ਹੋ ਰਹੇ ਨੇ, ਕਿਹੜੇ ਨਹੀਂ ਹੋ ਰਹੇ। ਜੇ ਤਹਿਸੀਲ ਪੱਧਰ ਦਾ, ਜ਼ਿਲ੍ਹੇ ਪੱਧਰ ਦਾ ਇੱਥੇ ਹੋ ਜਾਊਗਾ। ਜੇ ਇੱਕ ਸੀਐਮ ਵਿੰਡੋ ਬਣਾ ਰਹੇ ਹਾਂ, ਹਰ ਡੀਸੀ ਦੇ ਦਫ਼ਤਰ 'ਚ ਇੱਕ ਮੁੱਖ ਮੰਤਰੀ ਦਾ ਦਫ਼ਤਰ ਵੀ ਹੋਊਗਾ, ਉੱਥੇ ਅਫਸਰ ਬੈਠਣਗੇ, ਜਿਹੜੇ ਜਿਹੜੇ ਕੰਮ ਉਹਨਾਂ ਦੇ ਆਉਣਗੇ ਉਹ ਸ਼ਾਮ ਤੱਕ ਮੇਰੇ ਕੋਲੇ ਹੋਣਗੇ। ਅਗਲੇ ਦਿਨ ਮੁੱਖ ਮੰਤਰੀ ਦਫ਼ਤਰ 'ਚ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ੍ਹ ਤੂੰ ਆਹ ਫਲਾਨਾ ਅਰਜੀ ਦੇ ਕੇ ਆਇਆ ਸੀ, ਇਹ ਤੇਰਾ ਡਿਪਾਰਟਮੈਂਟ ਨੂੰ ਭੇਜਤਾ, 2 ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ। ਜੇ ਕੋਈ ਕਾਗਜ਼ ਪੱਤਰ ਦੀ ਵਾਧ ਘਾਟ ਹੈ ਤੈਨੂੰ ਦੁਬਾਰੇ ਫੋਨ ਕਰਕੇ ਮੰਗਾ ਲਾਂਗੇ। ਇਸ ਕਰਕੇ ਤੂੰ ਬਿਲਕੁਲ ਨਿਸ਼ਚਿੰਤ ਰਹਿ, ਤੇਰਾ ਕੰਮ ਹੋ ਜਾਊਗਾ, ਤੈਨੂੰ ਚੰਡੀਗੜ੍ਹ ਆਉਣ ਦੀ ਲੋੜ ਨਹੀਂ। ਕਿਉਂਕਿ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਹਾਂ, ਉਹ ਤਾਂ ਅਸੀਂ ਢਾਣੀਆਂ 'ਚ ਵੀ ਜਾਂਦੇ ਹਾਂ, ਡੇਰਿਆਂ 'ਚ ਵੀ ਜਾਂਦੇ ਹਾਂ, ਜਿਹੜੇ ਲੋਕ ਕਈਆਂ ਨੇ ਖੇਤਾਂ 'ਚ ਪਾਏ ਹੁੰਦੇ ਆ ਨਾ, ਸਾਡੇ ਪਿੰਡਾਂ ਵੱਲ ਕੋਠੇ ਕਹਿ ਦਿੰਦੇ ਨੇ, ਉਹ ਤਾਂ ਅਸੀਂ ਘਰ ਘਰ ਜਾਂਦੇ ਹਾਂ, ਡੋਰ ਟੂ ਡੋਰ, ਵੀ ਵੋਟਾਂ ਖਿਆਲ ਰੱਖਿਓ ਜੀ। ਤੇ ਜਦੋਂ ਸਰਕਾਰ ਬਣ ਜਾਂਦੀ ਉਦੋਂ ਕਹਿੰਦੇ ਚੰਡੀਗੜ੍ਹ ਆ ਜਾਓ। ਕਿਉਂ ਬਈ ਸਰਕਾਰ ਇੱਥੇ ਨਹੀਂ ਆ ਸਕਦੀ ਦੁਬਾਰੇ? ਦੁਬਾਰਾ ਸਰਕਾਰ ਤੁਹਾਡੇ ਘਰਾਂ ਦੇ ਮੂਹਰੇ ਆਊਗੀ, ਦੁਬਾਰਾ ਸਰਕਾਰ ਤੁਹਾਡੇ ਮਹੱਲੇ 'ਚ ਆਊਗੀ, ਤੁਹਾਡੇ ਮਹੱਲਿਆਂ, ਕਸਬਿਆਂ, ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਚੱਲੂਗੀ ਸਰਕਾਰ। ਸੋ लोगों को अक्सर कहते सुना है, जिंदा रहे तो फिर मिलेंगे। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਮਿਲਦੇ ਗਿਲਦੇ ਰਵਾਂਗੇ, ਜਦੋਂ ਮਰਜ਼ੀ ਆ ਜਿਓ। ਬਹੁਤ ਧੰਨਵਾਦ, ਤੁਸੀਂ ਇੰਨੇ ਪਿਆਰ ਸਤਿਕਾਰ ਨਾਲ, ਮੇਰਾ ਦਿਲ ਨਹੀਂ ਕਰਦਾ ਕਿ ਮੈਂ ਬੰਦ ਕਰਾਂ, ਪਰ ਤੁਸੀਂ ਬਹੁਤ ਦੇਰ ਤੋਂ ਬੈਠੇ ਹੋ ਤੇ ਬਹੁਤ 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 ਤੁਹਾਡਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਇਸ ਗੱਲ ਲਈ ਧੰਨਵਾਦ ਕਿ ਇੰਨੇ ਪਿਆਰ ਸਤਿਕਾਰ ਨਾਲ ਸੁਣਿਆ। ਔਰ ਕੋਈ ਵੀ ਕਿਸੇ ਕਿਸਮ ਦਾ ਕੰਮ ਹੋਵੇ, ਲਿਖਤੀ ਰੂਪ 'ਚ ਫੋਨ ਨੰਬਰ ਸਮੇਤ ਸਾਨੂੰ ਫੜਾ ਦਿਓ ਇੱਥੇ ਕੋਈ ਵੀ। ਹਾਂ, ਫੜਾ ਦਿਓ ਬਾਅਦ 'ਚ ਅਫਸਰ ਕੋਈ ਨਹੀਂ, ਬੈਠੋ, ਬਾਅਦ 'ਚ ਇੱਥੇ ਹੀ ਰਹਿਣਗੇ। ਡੀਸੀ ਸਾਹਿਬ, ਐਸਐਸਪੀ ਸਾਹਿਬ, ਡੀਆਈਜੀ ਸਾਹਿਬ ਬੈਠੇ ਆ ਸਾਰੇ, ਪੁਲਿਸ ਨਾਲ ਸੰਬੰਧਿਤ ਹੈ, ਪ੍ਰਸ਼ਾਸਨ ਨਾਲ ਸੰਬੰਧਿਤ ਹੈ। ਮੈਂ ਚਲਾ ਜਾਊਂਗਾ, ਪਰ ਅਫਸਰਾਂ ਨੂੰ ਮੈਂ ਬੇਨਤੀ ਕਰਦਾ, ਆਪਣਾ ਜਿੰਪਾ ਸਾਹਿਬ ਤੁਸੀਂ ਵੀ, ਐਮਪੀ ਸਾਹਿਬ, ਇਹ ਕੋਈ ਵੀ ਕਿਸੇ ਕਿਸਮ ਦਾ ਮੰਗ ਪੱਤਰ ਜਾਂ ਕੋਈ ਸਾਰਾ, ਜਿੰਨੇ ਚਿਰ ਆਖਰੀ ਬੰਦਾ ਅਟੈਂਡ ਨਹੀਂ ਹੁੰਦਾ ਓਨਾ ਚਿਰ ਤੁਸੀਂ ਇੱਥੋਂ ਜਾਣਾ ਨਹੀਂ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ।